ਕੋਈ ਅਸੀਂ ਨੋਟਿਸ ਨਹੀਂ ਦੇਣਾ, ਸਿਰਫ ਸਿੱਧਾ ਪੀਆਰਟੀਸੀ ਪਨਬੱਸ ਦਾ ਸਮਰਥਨ ਨਾਲ ਹੋ ਕੇ ਬਿਲਕੁਲ ਬੰਦ ਕੀਤੀਆਂ ਜਾਣਗੀਆਂ।
ਤੁਸੀਂ ਕਹਿੰਦੇ ਹੋ ਕਾਨੂੰਨ ਮਾੜਾ ਹੈ, ਸੈਂਟਰ ਵੱਲੋਂ ਕਾਨੂੰਨ ਲਿਆਂਦੇ ਗਏ, ਉਹ ਕਹਿੰਦੇ ਸਖਤ ਕਾਨੂੰਨਾਂ ਦੀ ਲੋੜ ਹੈ, ਬਾਹਰਲੇ ਮੁਲਕਾਂ ਦੇ ਵਿੱਚ ਵੀ ਅਜਿਹੇ ਹੀ ਕਾਨੂੰਨ ਬਣਦੇ ਨੇ। ਫੇਰ ਜੇ ਬਾਹਰਲੇ ਮੁਲਕਾਂ ਦੇ ਵਿੱਚ ਇਹ ਕਾਨੂੰਨ ਕਾਮਯਾਬ ਨੇ ਤਾਂ ਭਾਰਤ ਦੇ ਵਿੱਚ ਕਾਨੂੰਨ ਮਾੜਾ ਕਿਉਂ?
ਬਿਲਕੁਲ, ਇਹ ਕਹਿੰਦੇ ਨੇ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਕਾਨੂੰਨ ਕਾਮਯਾਬ ਨੇ, ਅਸੀਂ ਮੰਨਦੇ ਹਾਂ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਚੱਪੇ ਚੱਪੇ ਤੇ ਸੀਸੀਟੀਵੀ ਕੈਮਰਾ ਲੱਗਾ ਹੋਇਆ ਹੈ ਤੇ ਆਪਣੇ ਪੰਜਾਬ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਵਿਖਾ ਦਿਓ ਕੈਮਰਾ ਲੱਗਾ। ਮਾੜੇ ਮੋਟੇ ਜਿਹੜੀਆਂ ਮੇਨ ਸ਼ਹਿਰ ਨੇ ਉੱਥੇ ਕੈਮਰੇ ਲਾ ਰੱਖੇ ਨੇ ਤੇ ਇਹਨਾਂ ਨੇ ਸਿੱਧਾ ਡਰਾਈਵਰ ਨੂੰ ਹੀ ਗੁਨਾਹ ਦਰਜ ਕਰਨਾ ਹੈ। ਜਿਵੇਂ ਰਾਤ ਕਹਿ ਰਹੇ ਸਨ, ਸੋਈ ਸਾਹਿਬ ਕਹਿ ਰਹੇ ਸਨ ਵੀ ਡਰਾਈਵਰ ਨਸ਼ੇ ਦੇ ਵਿੱਚ ਗੱਡੀ ਚਲਾਉਂਦਾ ਹੈ, ਵੀ ਤੁਹਾਡੇ ਫਿਰ ਮੁਲਾਜ਼ਮ ਕਿੱਥੇ ਗਏ ਨੇ ਜਿਹੜੇ ਤੁਸੀਂ ਇੰਨੇ ਇੰਨੇ ਤਨਖਾਹਾਂ ਮੁਲਾਜ਼ਮਾਂ ਨੂੰ ਦਿੰਦੇ ਹੋ, ਭਰਤੀ ਕੀਤੇ ਨੇ, ਉਹਨਾਂ ਦੀ ਕੀ ਡਿਊਟੀ ਬਣਦੀ ਹੈ? ਨਾਕੇ ਲਾ ਕੇ ਚੈੱਕ ਨਹੀਂ ਕਰ ਸਕਦੇ? ਜਦੋਂ ਕੋਈ ਡਰਾਈਵਰ ਦੀ ਕਿਸੇ ਸਲਾਹ ਨਹੀਂ ਲਈ, ਕਿਸੇ ਯੂਨੀਅਨ ਨਾਲ ਗੱਲ ਨਹੀਂ ਕੀਤੀ ਵੀ ਅਸੀਂ ਕਾਨੂੰਨ ਲਾਉਣ ਲੱਗੇ ਹਾਂ, ਸਿਰਫ ਸੈਂਟਰ ਸਰਕਾਰ ਨੇ ਚੁੱਕ ਕੇ ਡਰਾਈਵਰ ਵੀਰਾਂ ਦੇ ਕਾਨੂੰਨ ਥੋਪ ਦਿੱਤੇ।
ਹਿੱਟ ਐਂਡ ਰਨ ਦੇ ਨਵੇਂ ਕਾਨੂੰਨ ਤੋਂ ਬਾਅਦ ਜਿੱਥੇ ਪੂਰੇ ਭਾਰਤ ਦੇ ਵਿੱਚ ਟਰਾਂਸਪੋਰਟ ਜਿਹੜੀ ਕਿ ਹੜਤਾਲ ਤੇ ਜਾਂਦੀ ਹੋਈ ਨਜ਼ਰ ਆਈ, ਟਰਾਂਸਪੋਰਟ ਦੇ ਜਿਹੜੇ ਆਪਰੇਟਰ ਨੇ ਟਰੱਕਾਂ ਦੇ, ਚਾਹੇ ਉਹ ਬੱਸਾਂ ਦੇ ਹੋਣ, ਚਾਹੇ ਉਹ ਹੋਰ ਜਿਹੜੇ ਵੱਖੋ ਵੱਖਰੇ ਵਾਹਨ ਚਲਾਉਂਦੇ ਹੋਣ, ਉਹ ਸਟ੍ਰਾਈਕ ਤੇ ਜਾਂਦੇ ਨਜ਼ਰ ਆਏ। ਤਾਂ ਉਸ ਤੋਂ ਬਾਅਦ ਸਰਕਾਰ ਵੀ ਮੀਟਿੰਗਾਂ ਬੁਲਾਉਂਦੀ ਹੈ, ਸਰਕਾਰ ਮੀਟਿੰਗਾਂ ਬੁਲਾ ਕੇ ਭਰੋਸਾ ਦਿੰਦੀ ਹੈ ਕਿ ਹਜੇ ਤੱਕ ਉਹ ਕਾਨੂੰਨ ਲਾਗੂ ਨਹੀਂ ਹੋਏ ਤੇ ਦੁਬਾਰਾ ਉਹ ਕਾਨੂੰਨਾਂ ਦੇ ਲਈ ਲਾਗੂ ਕਰਨ ਤੋਂ ਪਹਿਲਾਂ ਮੀਟਿੰਗਾਂ ਬੁਲਾਈਆਂ ਜਾਣਗੀਆਂ। ਟਰਾਂਸਪੋਰਟ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਮੀਟਿੰਗਾਂ ਕਰਕੇ ਹੀ ਜਿਹੜਾ ਕਿ ਹੈ ਆਪਰੇਟਰਾਂ ਦੇ ਅਧਿਕਾਰੀਆਂ ਨਾਲ, ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੇ ਸੁਝਾਅ ਦਿੱਤੇ ਜਾਣਗੇ ਫਿਰ ਉਹਨੂੰ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਜਾਵੇਗਾ। ਹਾਲਾਂਕਿ ਜੇਕਰ ਪੀਆਰਟੀਸੀ ਜਾਂ ਜਿਹੜੇ ਰੋਡਵੇਜ਼ ਬੱਸਾਂ ਨੇ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਵੀ ਅੱਜ ਆਪਰੇਟਰਸ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਖਾਸ ਤੌਰ ਤੇ ਹਿੱਟ ਐਂਡ ਰਨ ਦੇ ਇਸ ਕਾਨੂੰਨ ਨੂੰ ਲੈ ਕੇ ਸੰਕੇਤਕ ਤੌਰ ਤੇ ਪ੍ਰਦਰਸ਼ਨ ਕੀਤੇ ਗਏ ਕਿ ਸਰਕਾਰ ਜੇ ਭਰੋਸੇ ਤਾਂ ਦੇ ਰਹੀ ਹੈ, ਜੇਕਰ ਸਰਕਾਰ ਨੇ ਦੁਬਾਰਾ ਇਹ ਨਿਯਮ ਲਿਆਂਦੇ, ਕਾਨੂੰਨ ਲਿਆਂਦੇ ਤਾਂ ਸਰਕਾਰ ਦੇ ਖਿਲਾਫ ਵੱਡੇ ਮੋਰਚੇ ਵਿੱਢੇ ਜਾਣਗੇ। ਮੇਰੇ ਨਾਲ ਉਹ ਆਪਰੇਟਰਸ ਨੇ, ਨਾਮ ਕੀ ਹੈ ਜੀ?
ਮੇਰਾ ਨਾਮ Gurvinder Singh, PRTC PunBus contract worker union 25/11।
ਜੀ।
ਤੇ ਜਿਹੜਾ ਸਾਡੇ ਜਥੇਬੰਦੀ ਵੱਲੋਂ ਅੱਜ ਸਮਰਥਨ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਅਸੀਂ ਸਮਰਥਨ ਦਿੱਤਾ ਸੀ ਡਰਾਈਵਰ ਵੀਰਾਂ ਨੂੰ, ਡਰਾਈਵਰ ਯੂਨੀਅਨ ਨੂੰ, ਕਿਉਂਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਇਹ ਡਰਾਈਵਰ ਵੀਰਾਂ ਤੇ ਕਾਨੂੰਨ ਥੋਪੇ ਗਏ ਨੇ, ਕਿਉਂਕਿ ਅਸੀਂ ਥੋਪੀ ਮੰਨਾਂਗੇ। ਜਦੋਂ ਕੋਈ ਡਰਾਈਵਰ ਦੀ ਕਿਸੇ ਸਲਾਹ ਨਹੀਂ ਲਈ, ਕਿਸੇ ਯੂਨੀਅਨ ਨਾਲ ਗੱਲ ਨਹੀਂ ਕੀਤੀ ਵੀ ਅਸੀਂ ਕਾਨੂੰਨ ਲਾਉਣ ਲੱਗੇ ਹਾਂ, ਸਿਰਫ ਸੈਂਟਰ ਸਰਕਾਰ ਨੇ ਚੁੱਕ ਕੇ ਡਰਾਈਵਰ ਵੀਰਾਂ ਦੇ ਕਾਨੂੰਨ ਥੋਪ ਦਿੱਤੇ। ਤੇ ਇਸ ਵਿਸ਼ੇ ਤੇ ਅਸੀਂ PRTC PunBus contract worker union ਵੱਲੋਂ ਅਸੀਂ ਸਮਰਥਨ ਦਿੱਤਾ ਗਿਆ ਸੀ ਤੇ ਅੱਜ 11 ਤੋਂ 1 ਵਜੇ ਤੱਕ ਪੀਆਰਟੀਸੀ ਦੇ ਪਨਬੱਸ ਦੀ ਬੱਸਾਂ ਬਿਲਕੁਲ ਬੰਦ ਰੱਖਣ ਦਾ ਕਿਹਾ ਗਿਆ ਸੀ ਵੀ ਅਸੀਂ ਸਮਰਥਨ ਦੇ ਵਿੱਚ ਬਿਲਕੁਲ ਬੰਦ ਕਰਾਂਗੇ। ਤੇ ਬਾਕੀ ਜਿਵੇਂ ਰਾਤ ਨੂੰ ਸਾਡੀ ਸੈਂਟਰ ਬਾਡੀ ਦੀ ਕਾਲ ਆਈ, ਮੈਸੇਜ ਆਇਆ ਸਾਨੂੰ ਵੀ ਹੜਤਾਲ ਆਪਣੀ ਪੋਸਟਪੋਨ ਕਰਨੀ ਕੀਤੀ ਗਈ ਹੈ, ਕਿਉਂਕਿ 3 ਮਹੀਨਿਆਂ ਦਾ ਸਮਾਂ ਜਿਹੜਾ ਸੈਂਟਰ ਸਰਕਾਰ ਵੱਲੋਂ ਦਿੱਤਾ ਗਿਆ ਵੀ ਅਸੀਂ 3 ਮਹੀਨਿਆਂ ਦੇ ਵਿੱਚ ਕਾਨੂੰਨਾਂ ਦੇ ਵਿੱਚ ਸੋਧ ਕਰਕੇ ਤੇ ਦੁਬਾਰਾ ਲਿਆਂਦੇ ਜਾਣਗੇ। ਤੇ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਗੇਟ ਰੈਲੀਆਂ ਕਰਕੇ ਇਹ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਸੈਂਟਰ ਸਰਕਾਰ ਸਾਡੇ ਡਰਾਈਵਰ ਭਰਾਵਾਂ ਤੇ ਦੁਬਾਰਾ ਇਹ ਮਾੜੇ ਕਾਨੂੰਨ ਲੈ ਕੇ ਆਉਂਦੀ ਏ ਤੇ ਅਸੀਂ ਬਿਲਕੁਲ ਕੋਈ ਅਸੀਂ ਨੋਟਿਸ ਨਹੀਂ ਦੇਣਾ, ਸਿਰਫ ਸਿੱਧਾ ਪੀਆਰਟੀਸੀ ਪਨਬੱਸ ਦਾ ਸਮਰਥਨ ਨਾਲ ਹੋ ਕੇ ਬਿਲਕੁਲ ਬੰਦ ਕੀਤੀਆਂ ਜਾਣਗੀਆਂ।
ਤੁਸੀਂ ਕਹਿੰਦੇ ਹੋ ਕਾਨੂੰਨ ਮਾੜਾ ਹੈ, ਸੈਂਟਰ ਵੱਲੋਂ ਕਾਨੂੰਨ ਲਿਆਂਦੇ ਗਏ, ਉਹ ਕਹਿੰਦੇ ਸਖਤ ਕਾਨੂੰਨਾਂ ਦੀ ਲੋੜ ਹੈ, ਬਾਹਰਲੇ ਮੁਲਕਾਂ ਦੇ ਵਿੱਚ ਵੀ ਅਜਿਹੇ ਹੀ ਕਾਨੂੰਨ ਬਣਦੇ ਨੇ, ਫੇਰ ਜੇ ਬਾਹਰਲੇ ਮੁਲਕਾਂ ਦੇ ਵਿੱਚ ਕਾਨੂੰਨ ਕਾਮਯਾਬ ਨੇ ਤਾਂ ਭਾਰਤ ਦੇ ਵਿੱਚ ਕਾਨੂੰਨ ਮਾੜਾ ਕਿਉਂ ਹੈ?
ਬਿਲਕੁਲ, ਇਹ ਕਹਿੰਦੇ ਨੇ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਕਾਨੂੰਨ ਕਾਮਯਾਬ ਨੇ, ਅਸੀਂ ਮੰਨਦੇ ਹਾਂ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਚੱਪੇ ਚੱਪੇ ਤੇ ਸੀਸੀਟੀਵੀ ਕੈਮਰਾ ਲੱਗਾ ਹੋਇਆ ਹੈ ਤੇ ਆਪਣੇ ਪੰਜਾਬ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਵਿਖਾ ਦਿਓ ਕੈਮਰਾ ਲੱਗਾ। ਮਾੜੇ ਮੋਟੇ ਜਿਹੜੀਆਂ ਮੇਨ ਸ਼ਹਿਰ ਨੇ ਉੱਥੇ ਕੈਮਰੇ ਲਾ ਰੱਖੇ ਨੇ ਤੇ ਇਹਨਾਂ ਦੇ ਸਿੱਧਾ ਡਰਾਈਵਰ ਨੂੰ ਹੀ ਗੁਨਾਹ ਦਰਜ ਕਰਨਾ ਹੈ। ਜਾਂ ਤੇ ਕੈਮਰਾ ਹਰੇਕ ਥਾਂ ਤੇ ਹੋਏ ਜਾਂ ਜਿਵੇਂ ਪੁਲਿਸ ਪ੍ਰਸ਼ਾਸਨ ਹੈ ਹਰੇਕ ਦੀ ਚੈਕਿੰਗ ਕਰੇ। ਡਰਾਈਵਰ ਜਿਵੇਂ ਰਾਤ ਕਹਿ ਰਹੇ ਸਨ, ਸੋਈ ਸਾਹਿਬ ਕਹਿ ਰਹੇ ਸਨ ਵੀ ਡਰਾਈਵਰ ਨਸ਼ੇ ਦੇ ਵਿੱਚ ਗੱਡੀ ਚਲਾਉਂਦਾ ਹੈ, ਵੀ ਤੁਹਾਡੇ ਫਿਰ ਮੁਲਾਜ਼ਮ ਕਿੱਥੇ ਗਏ ਨੇ ਜਿਹੜੇ ਤੁਸੀਂ ਇੰਨੇ ਇੰਨੇ ਤਨਖਾਹਾਂ ਮੁਲਾਜ਼ਮਾਂ ਨੂੰ ਦਿੰਦੇ ਹੋ, ਭਰਤੀ ਕੀਤੇ ਨੇ, ਉਹਨਾਂ ਦੀ ਕੀ ਡਿਊਟੀ ਬਣਦੀ ਹੈ? ਨਾਕੇ ਲਾ ਕੇ ਚੈੱਕ ਨਹੀਂ ਕਰ ਸਕਦੇ? ਪਰ ਅਸੀਂ ਸੈਂਟਰ ਸਰਕਾਰ ਨੂੰ ਫਿਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਸੈਂਟਰ ਸਰਕਾਰ ਡਰਾਈਵਰਾਂ ਨੂੰ ਇੰਨਾ ਮਾੜਾ ਮਾਰਦੀ, ਇੱਕ ਪਾਸੇ ਦੇ ਕਹਿੰਦੇ ਨੇ ਡਰਾਈਵਰ ਰੀੜ੍ਹ ਦੀ ਹੱਡੀ ਹੈ ਦੇਸ਼ ਦਾ, ਤੇ ਇੱਕ ਪਾਸੇ ਹੁਣ ਆਪਾਂ ਡਰਾਈਵਰਾਂ ਨੂੰ ਧੌਣ ਦੇ ਉੱਤੇ ਗੋਡਾ ਰੱਖ ਰਹੇ ਹਾਂ, ਸਿੱਧੇ ਕਾਨੂੰਨ ਥੋਪ ਰਹੇ ਹਾਂ।
ਬਿਲਕੁਲ ਬਿਲਕੁਲ,
ਇਹ ਸੈਂਟਰ ਸਰਕਾਰ ਦੀ ਬਿਲਕੁਲ ਗਲਤ ਗੱਲ ਹੈ।
ਡਰਾਈਵਰ ਰੀੜ੍ਹ ਦੀ ਹੱਡੀ ਹੈ। ਕੱਲ ਇੱਕ ਦਿਨ 'ਚ ਦੇਖਣ ਨੂੰ ਮਿਲ ਗਿਆ ਕਿ ਲੋਕਾਂ ਨੂੰ ਫਿਕਰ ਪੈ ਗਿਆ, ਲੰਬੀਆਂ ਲੰਬੀਆਂ ਲਾਈਨਾਂ ਸਬਜ਼ੀ ਮੰਡੀਆਂ 'ਚ ਲੱਗ ਗਈਆਂ, ਲੰਮੀਆਂ ਲਾਈਨਾਂ ਹੀ ਕਿਤੇ ਨਾ ਕਿਤੇ ਪੈਟਰੋਲ ਪੰਪਾਂ 'ਚ ਲੱਗ ਗਈਆਂ। ਪਰ ਉਸ ਤੋਂ ਬਾਅਦ ਵੀ ਜਿਵੇਂ ਵੀਰ ਨੇ ਕਿਹਾ ਕਿ ਵੱਡੀ ਗੱਡੀ ਦਾ ਕਸੂਰ ਨਿਕਲਦਾ, ਇਹ ਕਸੂਰ ਵੱਡੀ ਗੱਡੀ ਦਾ ਕਿਉਂ ਨਿਕਲਦਾ ਹੈ?
ਦੇਖੋ ਜੀ, ਜਿਹੜੇ ਆਪਣੇ ਭਾਰਤ ਦੇਸ਼ ਦੇ ਕਾਨੂੰਨ ਹੈ, ਉਹ ਉਹਨਾਂ ਨੇ ਕਾਨੂੰਨ ਬਿਲਕੁਲ ਗਲਤ ਬਣਾਏ ਹੋਏ ਆ। ਕਾਨੂੰਨਾਂ ਦੀ ਲੋੜ ਹੈ। ਤੁਸੀਂ ਫੋਰਨ ਦੀ ਗੱਲ ਕੀਤੀ ਸੀ, ਫੋਰਨ ਦੇ ਵਿੱਚ ਚੱਪੇ ਚੱਪੇ ਦੇ ਸੀਸੀਟੀਵੀ ਕੈਮਰਾ, ਉੱਥੇ ਦੋ ਗਵਾਹ ਮੰਗਦੇ ਆ। ਦੋ ਗਵਾਹ ਮੰਗ ਲਏ, ਦੋ ਗਵਾਹਾਂ ਨੇ ਗਵਾਹੀ ਦੇਣੀ ਹੈ ਜੋ ਸੱਚ ਹੈ, ਤਾਂ ਉਹ ਬੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹਨਾਂ ਦੇ ਘਰੇ ਆ ਕੇ ਫੋਰਨ ਕੰਟਰੀਆਂ ਦੇ ਵਿੱਚ ਉਹ ਬੰਦੇ ਦਾ ਮੈਡੀਕਲ ਕੀਤਾ ਜਾਂਦਾ, ਕਿੰਨੇ ਘੰਟੇ ਸੋਇਆ, ਸਾਰੀ ਟ੍ਰੀਟਮੈਂਟ ਕਰਿਆ ਜਾਂਦਾ। ਤੇ ਉਰੇ ਭਾਰਤ ਦੇਸ਼ ਹੈ ਜਾਂ ਦੇਸ਼ ਹੈ, ਉਰੇ ਕੋਈ ਟ੍ਰੀਟਮੈਂਟ ਨਹੀਂ, ਚੱਕ ਕੇ ਡਰਾਈਵਰ ਨੂੰ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ, ਪਰ ਕਸੂਰ ਨਹੀਂ ਦੇਖਿਆ ਜਾਂਦਾ। ਅੰਨਾ ਕਾਨੂੰਨ ਹੋ ਗਿਆ ਆਪਣੇ ਭਾਰਤ ਦੇਸ਼ ਦਾ, ਜਿਹੜਾ ਕਾਨੂੰਨ ਹੈ ਬਿਲਕੁਲ ਅੰਨਾ ਕਿਹਾ ਜਾਂਦਾ ਮੇਰੇ ਵੱਲੋਂ ਤਾਂ, ਕਿਉਂਕਿ ਮੇਰੇ ਕੋਲ ਇੱਕ ਵੀਡੀਓ ਪਈ ਹੈ ਮੋਬਾਈਲ 'ਚ, ਮੈਂ ਦਿਖਾ ਵੀ ਦਿੰਨਾ। ਉਹ ਕਾਰ ਵਾਲਾ ਸੁੱਤਾ ਸੁੱਤਾ ਗੱਡੀ ਚਲਾ ਰਿਹਾ, ਉਹਨੇ ਬੱਸ ਦੇ ਪਿੱਛੇ ਗੱਡੀ ਵਾੜਤੀ। ਉਹ ਵੀਡੀਓ ਮੇਰੇ ਮੋਬਾਈਲ 'ਚ ਪਈ ਹੋਈ ਹੈ, ਮੇਰੇ ਮੋਬਾਈਲ ਦੇ।
ਦਿਖਾ ਦਿਓ, ਦਿਖਾ ਦਿਓ। ਉਹਨਾਂ ਚਿਰ ਅਸੀਂ ਆਓ, ਤੁਸੀਂ ਆਓ ਜੀ। ਕੀ ਨਾਮ ਹੈ?
ਦਰਸ਼ਨ ਸਿੰਘ ਹੈ ਜੀ, ਦਰਸ਼ਨ ਸਿੰਘ।
ਨਾਮ ਕੀ ਹੈ? ਕਿੰਨਾ ਚਿਰ ਹੋ ਗਿਆ ਗੱਡੀ ਚਲਾਉਂਦੇ ਨੂੰ?
ਇਹਦਾ 18-20 ਸਾਲ ਹੋ ਗਏ ਜੀ।
18-20 ਸਾਲ ਹੋ ਗਏ।
ਹਾਂ ਜੀ।
18-20 ਸਾਲ ਚ ਕਦੇ ਇਹੋ ਜਿਹਾ ਮੌਕਾ ਬਣਿਆ ਜੋ ਅੱਜ ਕਾਨੂੰਨ ਦੇ ਖਿਲਾਫ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ? ਕਦੇ ਇਹੋ ਜਿਹੀ ਕੋਈ ਘਟਨਾ ਹੋਈ ਹੈ?
ਨਹੀਂ ਜੀ, ਆਪਣੇ ਨਾਲ ਤਾਂ ਨਹੀਂ, ਬਾਕੀ ਦੇਖਦੇ ਆ ਜੀ, ਸਾਡੇ ਨਾਲ ਧੱਕਾ ਹੁੰਦਾ ਜੀ ਜ਼ਿਆਦੇ, ਵੱਡੀ ਗੱਡੀ ਵਾਲੇ ਦਾ ਕਸੂਰ ਕੱਢਿਆ ਜਾਂਦਾ ਜੀ।
ਨਹੀਂ, ਕਿਉਂ ਨਿਕਲਦਾ ਵੱਡੀ ਗੱਡੀ ਵਾਲਾ ਕਸੂਰ? ਖਾਸ ਤੌਰ ਤੇ ਕਈ ਗੱਲਾਂ ਨੇ ਕਿ ਡਰਾਈਵਰ ਰੋਂਗ ਸਾਈਡ ਚੱਲਦਾ ਸੀ, ਡਰਾਈਵਰ ਜਿਵੇਂ ਗੱਲ ਹੋਈ ਕਿ ਕੋਈ ਨਾ ਕੋਈ ਕਹਿ ਦਿੰਦਾ ਵੀ ਨਸ਼ਾ ਖਾ ਕੇ ਗੱਡੀ ਚਲਾਉਂਦੇ ਨੇ ਜਾਂ ਨਿਯਮਾਂ ਦੀ ਉਲੰਘਣਾ ਕਰ ਦਿੰਦੇ ਨੇ ਵੱਡੀ ਗੱਡੀ ਵਾਲੇ, ਇਹ ਵੀ ਤਾਂ ਕਾਰਨ ਹੁੰਦੇ ਨੇ।
ਨਹੀਂ ਜੀ, ਕਦੇ ਵੀ ਵੱਡੀ ਗੱਡੀ ਵਾਲਾ ਕਦੇ ਵੀ ਧੱਕਾ ਨਹੀਂ ਕਰਦਾ ਜੀ। ਨਹੀਂ ਕਦੇ, ਮਜਬੂਰੀ ਹੈ ਬੱਸ ਹੁਣ ਟਾਈਮਾਂ ਦੇ ਹਿਸਾਬ ਨਾਲ ਚੱਲਣਾ ਜੀ ਇਹਨਾਂ ਨੇ, ਇਹ ਧੱਕਾ ਨਹੀਂ ਕਰਦੇ ਜੀ ਨਾ।
ਠੀਕ ਹੈ, ਇਹਦੇ ਟਾਈਮ ਤੋਂ ਅੱਗੇ ਪਿੱਛੇ ਹੋਣੇ, ਬੱਸ ਤੇਜ਼ ਵੀ ਭੱਜਦੀ ਆ,
ਹਾਂ ਜੀ, ਇਹਦਾ ਦੇਖੋ ਜੀ, ਜਿੱਡੀ ਲਿਮਟ ਕਰਨੀ ਪੈਂਦੀ ਹੈ ਜੀ, ਉਹ ਤਾਂ ਟਾਈਮ ਇਸ ਹੁੰਦਾ, ਫਿਰ ਅੱਡੇ 'ਚ ਨਹੀਂ ਵੜਨ ਦੇਣਾ ਜੀ।
ਓਵਰਲੋਡਿੰਗ ਵੀ ਹੁੰਦੀ ਆ।
ਓਵਰਲੋਡ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਫਰੀ ਦਾ ਕੰਮ ਹੈ ਜੀ, ਹੁਣ ਤਾਂ ਆਮ ਹੀ ਵੱਧੇ ਆ ਸਵਾਰੀ।
ਪਰ ਜੇ ਫ੍ਰੀ ਦਾ ਕੰਮ ਆ ਫਿਰ ਓਵਰਲੋਡਿੰਗ ਨਾ ਕਰੋ, ਲੋੜ ਕੀ ਹੈ? ਇਹ ਵੀ ਕਿਤੇ ਨਾ ਕਿਤੇ ਕਾਰਨ ਤਾਂ ਬਣਦੇ ਹੀ ਨੇ। ਇਹ ਕਾਰਨ ਜਾਇਜ਼ ਨੇ ਜਾਂ ਨਜਾਇਜ਼ ਨੇ?
ਇਹ ਤਾਂ ਅਫਸਰਸ਼ਾਹੀ ਕਿ ਦੱਸ ਸਕਦੀ ਜੀ, ਅਸੀਂ ਕੀ ਕਹਿ ਸਕਦੇ ਹਾਂ ਜੀ ਵੀਰੇ।
ਠੀਕ ਹੈ ਜੀ। ਜੀ,
ਜੇ ਸਵਾਰੀ ਨਹੀਂ ਚੜਾਉਂਦੇ ਤਾਂ ਹਰੇਕ ਸ਼ਿਕਾਇਤ ਕਰਦਾ ਜੀ ਵੀ ਸਾਨੂੰ ਸ਼ਿਕਾਇਤਾਂ ਹੋ ਜਾਂਦੀਆਂ ਵੀ ਸਾਨੂੰ ਚੜਾ ਕੇ ਨਹੀਂ ਲੈ ਗਿਆ ਜਾਂ ਬੱਸ ਨਹੀਂ ਰੋਕੀ ਅੱਡੇ 'ਤੇ।
ਸ਼ਿਕਾਇਤਾਂ ਹੋ ਜਾਂਦੀਆਂ।
ਇਹ ਕਾਰਨ ਹੈ ਜੀ ਜ਼ਿਆਦਾ ਓਵਰਲੋਡਿੰਗ ਦਾ ਜੀ।
ਠੀਕ ਹੈ ਜੀ।
ਹਾਂਜੀ।
ਸਰ, ਇਹ ਮੈਂ ਪਹਿਲਾਂ ਤਾਂ ਦੇਖੋ ਇਹ ਵੀਡੀਓ ਦਿਖਾਣਾ, ਉਹ ਮੋਦੀ ਵੀ ਦੇਖ ਲਿਆ ਆਪਦਾ, ਸੈਂਟਰ ਸਰਕਾਰ ਵੀ ਦੇਖੇ, ਇਹ ਵੀਡੀਓ ਹੈ।
ਜੀ
ਇਹ ਇੱਕ ਬੰਦਾ ਦੇਖੋ ਬਿਲਕੁਲ ਜਾ ਰਿਹਾ, ਇਹ ਸਾਹਮਣੇ ਦੇਖ ਲਓ ਜੀ। ਹੁਣ ਟਰੱਕ ਆਊਗਾ ਭਾਜੀ, ਇਹ ਟਰੱਕ ਦੇ ਨੀਚੇ ਆਪ ਪੈ ਰਿਹਾ। ਹੁਣ ਇਹਦਾ ਟਰੱਕ ਵਾਲੇ ਦਾ ਕੀ ਕਸੂਰ ਹੈ? ਇਹ ਬੰਦਾ ਮਰ ਗਿਆ, ਇਹ ਚ ਟਰੱਕ ਵਾਲੇ ਦਾ ਕੋਈ ਕਸੂਰ ਤਾਂ ਨਹੀਂ ਹੈਗਾ। ਦੂਜੀ ਵੀਡੀਓ ਇਹ ਦੇਖੋ, ਇਹ ਕਾਰ ਵਾਲਾ ਮੋਬਾਈਲ ਚਲਾ ਰਿਹਾ ਜੀ,
ਠੀਕ ਹੈ। ਤੁਸੀਂ ਕਹਿ ਰਹੇ ਹੋ ਵੀ ਗਲਤੀਆਂ ਕਿਸੇ ਹੋਰ ਦੀਆਂ ਨੇ, ਥੋਪੀਆਂ ਤੁਹਾਡੇ ਦੇ ਡਰਾਈਵਰਾਂ ਦੇ ਵੱਡੇ ਗੱਡੀ ਵਾਲੇ ਤੇ ਜਾਂਦੀਆਂ ਨੇ।
ਥੋਪੀਆਂ ਕਿਸੇ ਹੋਰ ਤੇ ਜਾਂਦੀਆਂ। ਇਹ ਦੇਖੋ ਜੀ, ਇਹ ਦੇਖ ਲਓ,
ਜੀ ਜੀ।
ਇਹ ਚੱਲ ਰਹੀ ਹੈ ਜੀ ਉਰੇ।
ਹੂੰ
ਇੱਕ ਮਿੰਟ, ਇਹ ਦੇਖੋ ਗੱਡੀਆਂ ਆਪਣੀ ਲਾਈਨ 'ਚ ਚੱਲ ਰਹੀਆਂ, ਉਹ ਕਾਰ ਵਾਲਾ ਮੋਬਾਈਲ ਚਲਾਉਂਦਾ ਆ ਰਿਹਾ ਬਿਲਕੁਲ।
ਹੂੰ
ਦੇਖੋ ਉਹਨੇ ਬੱਸ ਖੜੂਗੀ, ਬੱਸ ਦੇ ਪਿੱਛੇ ਉਹਨੇ ਇੱਕਦਮ ਤੇ ਉਹ ਮਾਰਤਾ। ਦੇਖੋ ਗੱਡੀ ਕਾਰ ਵੱਜੀ ਹੈ, ਅਲਟੋ ਕਾਰ ਹੈ। ਜਦੋਂ ਕਸੂਰੇ ਛੋਟੀ ਗੱਡੀਆਂ ਗਲਤੀਆਂ ਕਰਦੀਆਂ ਇੰਨੀਆਂ, ਤਾਂ ਵੱਡੀ ਗੱਡੀਆਂ ਦੇ ਥੋਪੇ ਜਾਂਦੇ ਆ,
ਪਰ ਦਲੀਲ ਵੀ ਤਾਂ ਹੁੰਦੀ ਹੈ ਨਾ, ਕੋਈ ਕਾਨੂੰਨ ਦੇ ਨਿਯਮ ਵੀ ਤਾਂ ਹੁੰਦੇ ਨੇ, ਜਿਹੜਾ ਗਲਤ ਹੈ ਗਲਤ ਨੂੰ ਸਜ਼ਾ ਮਿਲਦੀ ਹੈ।
ਕੋਈ ਸਜ਼ਾ ਨਹੀਂ ਜੀ। ਹੁਣ ਇਹ ਟਰੱਕ ਵਾਲੇ ਦੇ ਨੀਚੇ ਬੰਦਾ ਆ ਗਿਆ, ਉਹ ਟਰੱਕ ਵਾਲੇ ਨੂੰ ਸਜ਼ਾ ਵੀ ਤੈਨੂੰ ਉੱਪਰ ਚੜਾ ਦਿਆ, ਨਾਲੇ ਲੋਕਾਂ ਨੇ ਕੁੱਟਿਆ ਜੀ ਡਰਾਈਵਰ।
ਉਹ ਤਾਂ ਬਲੈਂਕ ਸਪੌਟ ਹੈ, ਉਹ ਤਾਂ ਟਰੱਕ ਦਾ ਬਲੈਂਕ ਸਪੌਟ ਹੈ ਨਾ, ਉੱਥੇ ਕੀ ਨਜ਼ਰ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਜਿਹੜੀ ਹੁਣ ਵੀਡੀਓ ਤੇ ਪਤਾ ਲੱਗਦਾ ਨਾ ਬੰਦਾ ਇਹ ਐਸਾ, ਜੇ ਕੈਮਰੇ ਲੱਗੇ ਹੋਏ ਸੀ ਤਾਂ ਵੀਡੀਓ ਨਿਕਲੀ ਹੈ, ਜੇ ਕੈਮਰੇ ਨਾ ਹੁੰਦੇ ਤਾਂ ਬੰਦੇ ਦੋਨੇ ਹੀ ਗੁਨਾਹਗਾਰ ਹੋ ਗਏ ਸੀ।
ਠੀਕ ਹੈ।
ਉੱਥੇ ਜੇ ਕਾਨੂੰਨ ਮੁਲਾਜ਼ਮ ਜਿਹੜੇ ਆਏ ਉਹਨਾਂ ਨੇ ਸਾਡੇ ਡਰਾਈਵਰ ਨੂੰ ਘੜੀਸਿਆ, ਜਿਹੜੀ ਆਮ ਪਬਲਿਕ ਆ ਉਹਨੇ ਸਾਡੇ ਡਰਾਈਵਰ ਦੇ ਮਾਰਿਆ, ਪਰ ਕਿਤੇ ਨਾ ਕਿਤੇ ਉੱਥੇ ਸਾਡੇ ਜਿਹੜੇ ਡਰਾਈਵਰ ਦੇ ਹੱਥੋਂ ਬਾਈ ਪੈ ਗਏ ਦੋਵਾਂ ਦੇ, ਪਰ ਉੱਥੇ ਉਹਨਾਂ ਨੇ ਕਸੂਰ ਨਹੀਂ।
ਠੀਕ ਹੈ।
ਫਿਰ ਅਸੀਂ ਵੀਡੀਓ ਕਢਾਈ ਉੱਥੇ, ਉੱਥੇ ਕਿਸੇ ਦੇ ਘਰੇ ਲੱਗਿਆ ਹੋਇਆ ਸੀ ਕੈਮਰਾ, ਉੱਥੋਂ ਜਾ ਕੇ ਮੈਂ ਵੀਡੀਓ ਕਢਾ ਕੇ ਲਿਆ। ਉਹ ਵੀਡੀਓ ਤਾਂ ਹੀ ਫਿਰ ਉਹ ਬੰਦੇ ਨੇ ਆਪਣੀ ਗਲਤੀ ਸੋਰੀ ਫੀਲ ਮੰਨੀ, ਤਾਂ ਜਾ ਕੇ ਸਾਡਾ ਜਿਹੜਾ ਡਰਾਈਵਰ, ਹਾਂ ਕੁੱਟਣ ਨੂੰ ਪਬਲਿਕ ਇਕੱਠੀ ਹੋ ਗਈ ਸੀ, ਉਹਨੂੰ ਮਾਰ ਵੀ ਦਿੰਦੀ ਕੁੱਟ-ਕੁੱਟ ਕੇ ਜੇ ਅਸੀਂ ਨਾ ਬਚਾਉਂਦੇ।
ਨਹੀਂ ਤਾਂ ਉਹ ਡਰਾਈਵਰ ਨੂੰ ਕੁੱਟਣ ਨੂੰ ਪਬਲਿਕ ਇਕੱਠੀ ਹੋ ਜਾਂਦੀ ਹੈ ਜੀ। ਇਹ ਵੀ ਕਾਰਨ ਹੈ ਪਬਲਿਕ ਛੇਤੀ ਇਕੱਠੀ ਹੋ ਜਾਂਦੀ ਹੈ, ਉਸ ਵਕਤ ਡਰਾਈਵਰ ਦੀ ਗਲਤੀ ਪਬਲਿਕ ਹੀ ਕੱਢਣਾ ਸ਼ੁਰੂ ਕਰ ਦਿੰਦੀ ਹੈ।
ਹਾਂਜੀ, ਪਬਲਿਕ ਡਰਾਈਵਰ ਦੀ ਗਲਤੀ ਜ਼ਿਆਦਾ ਕੱਢਦੀ ਹੈ, ਦੂਜੇ ਦੀ ਗਲਤੀ ਨਹੀਂ ਕੱਢਦੀ। ਗਲਤ ਨੂੰ ਗਲਤ ਨਹੀਂ ਕਹਿੰਦੀ ਪਬਲਿਕ। ਪਬਲਿਕ ਵੱਡੀ ਗੱਡੀ ਵਾਲੇ ਦੀ ਗਲਤੀ ਕੱਢਦੀ ਹੈਗੀ ਹੈ, ਦੂਜੇ ਵਾਲੇ ਦੀ ਨਹੀਂ ਕੱਢਦੀ।
ਪਬਲਿਕ ਨੂੰ ਇਹੀ ਹੈ ਜੀ।
ਪਬਲਿਕ ਨੂੰ ਇਹੀ ਹੈ।
ਪਰ ਨਹੀਂ, ਪਰ ਚਲੋ ਠੀਕ ਹੈ, ਤੁਹਾਡੀਆਂ ਗੱਲਾਂ ਜਾਇਜ਼ ਨੇ, ਮੰਨ ਲਈਆਂ। ਪਬਲਿਕ ਵੀ ਕਿਤੇ ਨਾ ਕਿਤੇ ਗੁੱਸੇ 'ਚ ਆ ਜਾਂਦੀ ਹੈ, ਜਾਂ ਜਿਹੜਾ ਜੁਰਮਾਨਾ ਕਰਤਾ ਉਹ ਵੀ ਜ਼ਿਆਦਾ ਕਰਤਾ, ਹੁਣ 10 ਸਾਲ ਦੀ ਸਜ਼ਾ ਵੀ ਕਰਤੀ, ਤੁਸੀਂ ਠੀਕ ਕਰਦੇ ਹੋ। ਪਰ ਗਲਤੀਆਂ ਤਾਂ ਕਿਤੇ ਨਾ ਕਿਤੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਗਲਤੀਆਂ ਤਾਂ ਹੁੰਦੀਆਂ ਨੇ ਨਾ।
ਹਾਂਜੀ, ਗਲਤੀ ਤਾਂ ਸਾਰਿਆਂ ਤੋਂ ਹੁੰਦੀ ਹੈ।
ਪਰ ਇਹ ਥੋੜੀ ਹੈ ਵੀ ਵੱਡੀ ਗੱਡੀ ਦਾ ਕਸੂਰ ਕਰਦਾ, ਛੋਟੀ ਗੱਡੀ ਦਾ ਕੋਈ ਕਸੂਰ ਮੰਨਦਾ ਹੀ ਨਹੀਂ ਹੈਗਾ। ਜਦੋਂ ਹੁਣ ਪੈਦਲ ਚੱਲ ਰਿਹਾ ਬੰਦਾ, ਸਾਈਕਲ 'ਚ ਲੱਗ ਗਿਆ, ਉਹ ਕਹਿੰਦੇ ਵੀ ਸਾਈਕਲ ਚਲਾਉਣਾ ਨਹੀਂ ਆਉਂਦਾ ਹੈਗਾ ਇਹਨੂੰ, ਇਹ ਤਾਂ ਸਾਈਕਲ ਜਾਣ ਕੇ ਮਾਰਿਆ। ਇਦਾਂ ਵੱਡੀ ਗੱਡੀ ਲੈ ਕੇ ਜਾ ਰਿਹਾ, ਉਹ ਆਪਣੀ ਸਾਈਡ ਤੇ ਜਾ ਰਿਹਾ, ਵਧੀਆ ਤਰੀਕੇ ਨਾਲ ਜਾ ਰਿਹਾ। ਗੱਡੀ ਵਾਲਾ ਜੇ ਛੋਟੀ ਗੱਡੀ ਵਾਲਾ ਹੈ ਗਲਤ ਹੈ, ਉਹ ਵਿੱਚ ਆ ਕੇ ਕਰੇਗਾ, ਕੋਈ ਕਰੇਗਾ ਕੀ?
ਪਰ ਜੇਕਰ ਕਾਨੂੰਨ ਸਖਤ ਹੋ ਗਏ ਤਾਂ ਅੱਗੇ ਗਾਂਹ ਸਖਤਾਈ ਤੋਂ ਲਾਗੂ ਕਰਨ ਦੇ ਲਈ ਪ੍ਰਬੰਧ ਵੀ ਕਰਨਾ ਪਊਗਾ, ਤੇ ਜੇਕਰ ਕੋਈ ਗਲਤੀ ਨਹੀਂ ਕਰੂਗਾ ਤਾਂ ਫਿਰ ਅਜਿਹੇ ਕਾਨੂੰਨਾਂ ਤੋਂ ਆਪਾਂ ਕਹਿ ਦਈਏ ਵੀ ਡਰ ਕਾਹਦਾ?
ਉਹ ਤਾਂ ਤੁਹਾਡੀ ਗੱਲ ਠੀਕ ਹੈ ਵੀ ਜੇ ਕੋਈ ਗਲਤੀ ਨਾ ਕਰੀਏ,
ਮੈਂ ਤੁਹਾਨੂੰ ਦੇ ਦਿੰਦਾ ਜੀ ਜਵਾਬ।
ਜੀ ਜੀ
ਠੀਕ ਹੈ ਕਿ ਨਹੀਂ? ਪਰ ਫਿਰ ਵੀ ਕਾਨੂੰਨ ਤਾਂ ਗਲਤ ਹੈ ਨਾ। ਪਹਿਲਾਂ ਤਾਂ 2 ਸਾਲ ਦੀ ਸਜ਼ਾ ਦੀ, ਉਹ ਤਾਂ ਜਾਇਜ਼ ਸੀ, ਹੁਣ 7 ਸਾਲ ਦੀ ਸਜ਼ਾ ਨਾਲ 10 ਲੱਖ ਰੁਪਏ ਜੁਰਮਾਨਾ, ਇਹ ਕਿੱਥੇ ਦਾ 7 ਸਾਲ ਦੀ ਸਜ਼ਾ ਹੈ ਨਾ, 10
ਠੀਕ ਹੈ। ਜੀ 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 10 ਸਾਲ ਦੇ।
12,000 ਤਨਖਾਹ ਤੇ ਕਦੇ ਜੀ
12 12,000 ਰੁਪਏ ਤਨਖਾਹ ਦੇਣ ਵਾਲਾ 10 ਲੱਖ ਕਿੱਥੋਂ ਭਰ ਦੂਗਾ ਜੀ?
ਠੀਕ ਹੈ।
ਆਪਦਾ ਮਕਾਨ ਤਾਂ ਵੇਚਣ ਤੋਂ ਰਿਹਾ, ਕਿਰਾਏ ਤੇ ਰਹਿੰਦਾ ਹੋਇਆ।
ਠੀਕ ਹੈ ਕਿ ਨਹੀਂ? ਆਪਣਾ ਮਕਾਨ ਵੇਚਣ ਤੋਂ ਨਹੀਂ, ਕੀ ਕਰੀਏ ਉਹਦਾ ਦੱਸੋ ਜੀ। ਗਲਤ ਕਸੂਰ ਜਿਹੜਾ ਹੈਗਾ ਬੜੀ ਗੱਡੀ ਵਾਲੇ ਦਾ ਨਿਕਲਦਾ ਹਰ ਟਾਈਮ।
ਠੀਕ। ਅੱਛਾ, ਪੁਰਾਣੇ ਕਾਨੂੰਨ ਠੀਕ ਸੀਗੇ ਫਿਰ?
ਪੁਰਾਣੇ ਕਾਨੂੰਨ ਠੀਕ ਤੇ ਜੀ।
ਜੀ।
ਦੇਖੋ ਜੀ ਸਰ, ਅਸੀਂ ਗੱਡੀਆਂ ਦੀ ਇੰਸ਼ੋਰੈਂਸ ਕਰਾਉਂਦੇ ਆ, ਰੋਡ ਟੈਕਸ ਦਿੰਦੇ ਆ, ਟੈਕਸ ਭਰਦੇ ਆ, ਸਰਕਾਰ ਦੇ ਖਜ਼ਾਨੇ ਭਰਦੇ ਆ, ਸਾਰਾ ਕੁਝ ਕਰਦੇ ਆ। ਸਾਡੀ ਗੱਡੀਆਂ ਦੀ 25 25 50 50 ਹਜ਼ਾਰ ਦੀ ਇੰਸ਼ੋਰੈਂਸਾਂ ਹੁੰਦੀਆਂ। ਜੇ ਇੰਸ਼ੋਰੈਂਸ ਅਸੀਂ ਇਸੀ ਲਈ ਕਰੀਏ, ਕਲੇਮ ਤਾਂ ਇੰਸ਼ੋਰੈਂਸ ਕੰਪਨੀ ਦੇਊਗੀ, ਪਰ ਕਿਤੇ ਨਾ ਕਿਤੇ ਜਿਹੜੀ ਪ੍ਰਾਈਵੇਟ ਕੰਪਨੀਆਂ ਮੋਦੀ ਸਰਕਾਰ ਨਾਲ ਰਲ ਕੇ, ਮੋਦੀ ਦੀ ਜੇਬ ਭਰ ਕੇ, ਉਹਨਾਂ ਨੇ ਇੱਕ ਇਹੀ ਟੈਗ ਲਾਤੇ ਆ ਵੀ ਡਰਾਈਵਰ ਨੂੰ ਸਜ਼ਾ। ਦੇਖੋ, ਗੱਡੀ ਦੀ ਇੰਸ਼ੋਰੈਂਸ ਤੇ ਨਹੀਂ ਹੁੰਦੀ ਤਾਂ ਚਲਾਨ ਕਰਦੀ ਹੈ, ਚਲਾਨ ਹੁੰਦਾ। ਜੇ ਚਲਾਨ ਹੁੰਦਾ ਤਾਂ ਵੀ ਤੁਹਾਡੀ ਇੰਸ਼ੋਰੈਂਸ ਨਹੀਂ, ਤੁਹਾਡਾ ਚਲਾਨ ਹੋ ਗਿਆ 70,000 ਦਾ, 50,000 ਦਾ, 10,000, 20,000, ਜਿਹੋ ਜਿਹਾ ਵਹੀਕਲ ਉਹੋ ਜਿਹਾ ਚਲਾਨ। ਪਰ ਜੇ ਅਸੀਂ ਇੰਸ਼ੋਰੈਂਸਾਂ ਕਰਾ ਰਹੇ ਹਾਂ, ਫਿਰ ਇੰਸ਼ੋਰੈਂਸ ਕੰਪਨੀ ਕਲੇਮ ਦੇਊਗੀ ਨੂੰ, ਕਿਉਂਕਿ ਕੋਈ ਵੀ ਡਰਾਈਵਰ ਜਾਣ ਕੇ ਨਹੀਂ ਕਿਸੇ ਨੂੰ ਮਾਰਦਾ।
ਠੀਕ ਹੈ।
ਤੁਸੀਂ ਕੋਈ ਰੋਡ ਤੇ ਦੇਖ ਲਿਓ, ਕੁੱਤਾ ਵੀ ਹੈਗਾ, ਡਰਾਈਵਰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਚਾਹੇ ਉਹ ਕੋਈ ਮੋਟਰਸਾਈਕਲ ਵਾਲਾ ਚਾਹੇ ਕਾਰ ਵਾਲਾ। ਜਿਹੜਾ ਬੰਦਾ ਡਰਾਈਵਰ ਦੀ ਸੀਟ ਤੇ ਬਹਿ ਗਿਆ ਨਾ, ਉਹਨੂੰ ਇਹੀ ਹੁੰਦਾ ਵੀ ਇਹ ਚੀਜ਼ ਬਚ ਜੇ, ਮੇਰਾ ਮਾਰਨ ਦਾ ਇਰਾਦਾ ਨਹੀਂ ਹੈ।
ਚਲੋ, ਮੀਟਿੰਗਾਂ ਹੋ ਗਈਆਂ, ਮੀਟਿੰਗਾਂ 'ਚ ਭਰੋਸੇ ਮਿਲ ਗਏ, 3 ਮਹੀਨੇ ਦਾ ਸਮਾਂ ਮਿਲ ਗਿਆ, ਉਹ ਭਰੋਸਿਆਂ ਤੇ ਕਿੰਨਾ ਕੁ ਯਕੀਨ ਹੁਣ ਸਰਕਾਰਾਂ ਦੇ?
ਸਾਨੂੰ ਤਾਂ ਜੀ ਕੋਈ ਯਕੀਨ ਹੈ ਨਹੀਂ, ਕਿਉਂਕਿ ਦੇਖੋ ਪਹਿਲਾਂ ਮੋਦੀ ਸਰਕਾਰ ਨੇ ਨੋਟਬੰਦੀ ਕਰਕੇ ਦੁਨੀਆ ਮਾਰੀ, ਫਿਰ ਕਰੋਨਾ ਕਾਲ 'ਚ ਮਾਰੀ, ਹੁਣ ਫਿਰ ਦੁਬਾਰੇ ਦੁਨੀਆ ਨੂੰ ਮਾਰਨ ਲੱਗ ਰਹੀ ਹੈ ਬੀਜੇਪੀ ਸਰਕਾਰ।
ਯਕੀਨ ਨਹੀਂ ਹੈ ਸਾਨੂੰ।
ਖਤਮ ਕਰਤਾ ਜੀ ਸਾਰਾ ਕੁਝ। ਨਾ ਇਹਨਾਂ ਕੋਲ ਸਰਕਾਰੀ ਨੌਕਰੀਆਂ ਦੇਣ ਨੂੰ, ਠੇਕੇਦਾਰੀ ਸਿਸਟਮ ਕਰਤੇ, 10-10 12-12 ਹਜ਼ਾਰ ਦੇ ਡਰਾਈਵਰ ਕੰਮ ਕਰਦੇ ਆ, ਦੇਣਾ ਕੁਝ ਹੈ ਨਹੀਂ, ਪਰ ਕਾਨੂੰਨ ਆਪਣੇ ਥੋਪੇ ਜਾ ਰਹੇ ਆ। ਚਲਾਨਾਂ ਦੇ ਰੇਟ ਵਧਾ ਤੇ, ਲਾਇਸੈਂਸਾਂ ਦੇ ਰੇਟ ਵਧਾ ਤੇ, ਸਾਰਾ ਇਹਨਾਂ ਨੇ ਆਪਦਾ ਆਮਦਨ ਦਾ ਜਰੀਆ ਬਣਾ ਲਿਆ। ਪਰ ਜੇ ਦੇਖਿਆ ਜਾਏ ਤਾਂ ਜਿਹੜਾ ਗਰੀਬਾਂ ਦਾ ਖੂਨ ਚੂਸਣ ਲੱਗ ਗਈ ਹੈ ਸਰਕਾਰ।
ਠੀਕ ਹੈ। ਸੋ ਡਰਾਈਵਰ ਨਾਰਾਜ਼ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ 3 ਮਹੀਨੇ ਦਾ ਸਮਾਂ ਜ਼ਰੂਰ ਦਿੱਤਾ, ਲੇਕਿਨ ਭਰੋਸਾ ਨਹੀਂ ਹੈ ਇਹਨਾਂ 3 ਮਹੀਨਿਆਂ ਦੇ ਵਿੱਚ ਕਿ ਸਰਕਾਰ ਆਪਣੇ ਕਈਆਂ ਗੱਲਾਂ ਤੇ ਖਰੀ ਉਤਰੇਗੀ, ਤੇ ਜੇਕਰ ਖਰੀ ਨਹੀਂ ਉਤਰਦੀ ਤਾਂ ਜਿਹੜੀ ਇਹ ਸਟ੍ਰਾਈਕ ਆ, ਜਿਹੜਾ ਹੜਤਾਲ ਮੁਲਤਵੀ ਕੀਤੀ ਗਈ ਆ, ਉਸ ਨੂੰ ਵੱਡੇ ਰੂਪ, ਵਿਰਾਟ ਰੂਪ 'ਚ ਅੱਗੇ ਲਿਆਂਦਾ ਜਾਵੇਗਾ। ਨਸਰ ਖਾਬ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman, ਚੰਡੀਗੜ੍ਹ।